ਹੱਥ ਚੱਕ।
ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਡੱਲੇਵਾਲ ਤੇਰੀ ਸੋਚ ਤੇ ਕਿਸਾਨ ਮਜ਼ਦੂਰ ਏਕਤਾ।
ਉੱਪਰ।
ਅੱਗ ਲੱਗੀ ਤਾਂ ਹੀ ਪਤਾ। ਮੋਦੀ ਸਰਕਾਰ ਮੁਰਦਾਬਾਦ! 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 ਸਰਕਾਰ ਮੁਰਦਾਬਾਦ! ਮੁਰਦਾਬਾਦ! ਡੱਲੇਵਾਲ ਸਾਹਿਬ ਜਿੰਦਾਬਾਦ!
ਬੇਟਾ ਪਿੱਛੇ।
ਡੱਲੇਵਾਲ ਸਾਹਿਬ ਜਿੰਦਾਬਾਦ!
ਹੱਥ ਚੱਕ।
ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਡੱਲੇਵਾਲ ਤੇਰੀ ਸੋਚ ਤੇ ਕਿਸਾਨ ਮਜ਼ਦੂਰ ਏਕਤਾ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ। ਦੇਖੋ ਨਾ, ਇਹ ਜੇ ਪੁਤਲਾ ਆਪਣਾ ਰਾਜਪੁਰੇ ਟਾਹਲੀ ਵਾਲਾ ਚੌਂਕ, ਇਹ ਜਿਹੜੇ 13 ਫਰਵਰੀ ਤੋਂ ਜਿਹਨੂੰ ਸਾਲ ਦੇ ਕਰੀਬ ਹੋ ਗਿਆ, ਸ਼ੰਭੂ ਤੇ ਖਨੌਰੀ ਬਾਰਡਰ ਦੇ ਧਰਨੇ ਚੱਲਦੇ ਪਏ ਨੇ, ਤੇ ਉਧਰ ਸਾਡੇ ਸਤਿਕਾਰਯੋਗ ਡੱਲੇ ਸਾਹਿਬ, ਜਿਹਨੂੰ ਅੱਜ 47 48 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ, ਤੇ ਜਿਹੜੀ ਸਰਕਾਰ ਨੇ ਕਿਸਾਨ ਮਜ਼ਦੂਰਾਂ ਦੇ ਵਿਰੁੱਧ ਤੇ ਕਾਰਪੋਰੇਟ ਘਰਾਣੇ ਦੇ ਪੱਖੀ ਨੀਤੀ ਬਣਾਈ, ਉਹਦੇ ਵਿਰੋਧ ਦੇ ਵਿੱਚ ਅੱਜ ਮੋਦੀ ਸਾਹਿਬ ਦਾ ਪੁਤਲਾ ਫੂਕਣ ਲੱਗੇ ਹੋਏ ਨੇ। ਇਹ ਪੁਤਲਾ ਹਰ ਇੱਕ ਪਿੰਡ ਦੇ ਵਿੱਚ, ਹਰ ਕਸਬੇ 'ਚ, ਹਰ ਸ਼ਹਿਰਾਂ ਦੇ ਵਿੱਚ ਤੇ ਸਾਰੇ ਇੰਡੀਆ 'ਚ ਇਹ ਅਰਥੀ ਫੂਕ ਹੋ ਰਿਹਾ ਮੋਦੀ ਸਾਹਿਬ ਦਾ, ਕਿਉਂ ਸਾਲ ਦੇ ਕਰੀਬ ਹੋ ਗਿਆ। ਤੇ ਦੇਖੋ, ਜਿਹੜਾ ਕੁੰਭਕਰਨ ਆ, ਉਹ ਵੀ 6 ਮਹੀਨੇ ਸੌਂਦਾ ਤਾ, ਉੱਠ ਜਾਂਦਾ ਤਾ, ਪਰ ਇਹ ਸਰਕਾਰ ਪਤਾ ਨਹੀਂ ਕੀ ਹੈ, 14 ਦਿਨ ਬਾਅਦ ਸੁੱਤੀ ਹੋਈ ਪਈ ਹੈ। ਉਹਨੂੰ ਜਗਾਉਣ ਦੇ ਲਈ ਅੱਜ ਸਾਡਾ ਇਹ ਵਿਰੋਧ ਸੀਗਾ, ਜਿਹੜਾ ਦੋਨੇ ਫੋਰਮਾਂ ਦੀ ਕਾਲ ਸੀਗੀ ਵੀ ਮੋਦੀ ਦੇ ਪੁਤਲੇ ਫੂਕੇ ਜਾਣ, ਤੇ ਉਹ ਅੱਜ ਅਸੀਂ ਇੱਥੇ ਟਾਹਲੀ ਚੌਂਕ ਤੇ ਇਹਦਾ ਪੁਤਲਾ ਫੂਕਣ ਲੱਗੇ ਮੋਦੀ ਸਾਹਿਬ ਦੇ। ਦੇਖੋ, ਸਰਕਾਰ ਤੋਂ ਮੰਗ ਤਾਂ ਇਹੀ ਹੈ ਵੀ ਸਾਲ ਦੇ ਕਰੀਬ ਹੋ ਗਿਆ, ਤੁਸੀਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣ ਰਹੇ, ਕੋਈ ਮੈਸੇਜ ਨਹੀਂ ਭੇਜ ਰਹੇ ਕੋਈ ਗੱਲਬਾਤ ਦੇ ਲਈ। ਅਕਸਰ ਕਿਸਾਨ ਵੀ ਇਸ ਦੇਸ਼ ਦਾ ਹੀ ਹੈ, ਉਹ ਕੋਈ ਹੋਰ ਗ੍ਰਹਿ ਤੋਂ ਤਾਂ ਆਇਆ ਨਹੀਂ ਹੈਗਾ ਵੀ ਜਿਹੜਾ ਨਹੀਂ ਸੁਣੀ ਜਾਏਗੀ। ਦੇਖੋ, ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ, ਠੀਕ ਹੈ। ਕਿਸਾਨ ਕੀ ਮਿਹਨਤ ਨਹੀਂ ਕਰਦਾ? ਅਸੀਂ ਕਿਸੇ ਦੇ ਵਿਰੋਧੀ ਨਹੀਂ, ਮੈਂ ਤੁਹਾਨੂੰ ਗੱਲ ਕਹਾਂ, ਸਰਕਾਰੀ ਮੁਲਾਜ਼ਮ ਰਿਟਾਇਰਮੈਂਟ ਹੁੰਦਾ ਤਾਂ ਉਹਨੂੰ ਪੈਨਸ਼ਨ ਵੀ ਮਿਲਦੀ ਹੈ, ਸਾਰਾ ਕੁਝ ਮਿਲਦਾ 60 ਬਾਅਦ। ਕੀ ਗੱਲ ਕਿ ਕਿਸਾਨਾਂ ਨੂੰ ਵੀ, ਉਹ ਸਾਰੀ ਉਮਰ ਖੇਤਾਂ 'ਚ ਹੀ ਕੰਮ ਕਰੇਗਾ? ਸਾਡੀ ਇਹ ਮੰਗ ਵੀ ਸੀ ਕਿ ਜਿਹੜਾ ਕਿਸਾਨ ਆ, ਉਹਨੂੰ 60 ਸਾਲ ਦੇ ਬਾਅਦ ਵੀ ਪੈਨਸ਼ਨ ਲਾਈ ਜਾਵੇ, ਕਿਸਾਨ ਮਜ਼ਦੂਰ ਨੂੰ ਵੀ ਲਾਈ ਜਾਵੇ। ਤੇ ਉਹ ਸਾਰੀ ਚੀਜ਼ਾਂ ਦਾ ਜਿੰਨਾਂ ਦੀ ਹੈਗਾ, ਸਾਰਿਆਂ ਦਾ ਦੇਖ ਕੇ ਵਿਰੋਧ ਦੇ ਵਿੱਚ ਅੱਜ ਅਸੀਂ ਮੋਦੀ ਸਾਹਿਬ ਦੇ ਪੁਤਲੇ ਫੂਕਣ ਦਾ ਨਿਰਣਾ ਲਿਆ ਸੀਗਾ ਜੀ। ਡੱਲੇਵਾਲ ਦੀ ਜਿਹੜੀ ਸਿਹਤ ਤਾਂ ਬੜੀ ਨਾਜ਼ੁਕ ਚੱਲ ਰਹੀ ਹੈ ਜੀ, ਬਹੁਤ ਹੀ ਜ਼ਿਆਦਾ ਦਿਨ ਪਰ ਦਿਨ, ਪਤਾ ਹੀ ਹੈ, ਮੀਡੀਆ ਰਾਹੀਂ ਪਤਾ ਹੀ ਲੱਗਦਾ ਤੁਹਾਨੂੰ ਵੀ, ਵੀ ਬਹੁਤ ਜ਼ਿਆਦਾ ਨਾਜ਼ੁਕ। ਹੁਣ ਤਾਂ ਉਹ ਵੀ ਕਿਸੇ ਨੂੰ ਮਿਲਦੇ ਵੀ ਨਹੀਂ ਹੈਗੇ ਕਿ ਇਨਫੈਕਸ਼ਨ ਦਾ ਬਹੁਤ ਜ਼ਿਆਦਾ ਡਰ ਹੋ ਗਿਆ ਵੀ ਕਿਸੇ ਕੋਲ ਜਾਏ ਤਾਂ, ਇਸ ਕਰਕੇ ਉਹਨਾਂ ਦਾ ਮਿਲਣਾ ਵੀ ਬੰਦ ਕਰਤਾ, ਚਾਹੇ ਉਹ ਪ੍ਰਸ਼ਾਸਨ ਹੈ, ਚਾਹੇ ਕੋਈ ਹੋਰ ਹੈ। ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ, ਤੇ ਜੋ ਕੁੰਭਕਰਨ ਨੀਂਦ ਸੁੱਤੀ ਹੈ, ਉਹ ਸਰਕਾਰ ਨੂੰ ਜਗਾਉਣ ਲਈ ਅੱਜ ਇਹ ਸਾਡਾ ਇੱਕ ਅਰਥੀ ਫੂਕ ਉਪਰਾਲਾ ਸੀ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਲਕਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ, ਜ਼ਿਲ੍ਹਾ ਮੀਤ ਪ੍ਰਧਾਨ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਜਿਹੜੀਆਂ ਮੰਗੀਆਂ ਹੋਈਆਂ ਮੰਨਾਂ ਨੇ ਨਾ ਜੀ, ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਹੈ ਜੀ ਇਹ। ਉਹ ਸਰਕਾਰ ਸੁਣ ਨਹੀਂ ਰਹੀ, ਉਹਨਾਂ ਨੂੰ ਸੁਣਨਾ ਚਾਹੀਦਾ। ਫਿਰ ਆਪਣੇ ਆਪਣੇ ਕਿਸਾਨ ਆਪਣੇ ਘਰਾਂ ਨੂੰ ਜਾਣ ਜੇ ਮੰਗਾਂ ਮੰਨ ਲਵੇ ਤਾਂ, ਨਹੀਂ ਤਾਂ ਫਿਰ ਰੋਸ ਮੁਜ਼ਾਹਰੇ ਇਸ ਤਰ੍ਹਾਂ ਹੀ ਚੱਲਣਗੇ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਬਲਬੀਰ ਸਿੰਘ, ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਸਰ, ਅੱਜ ਪੁਤਲਾ ਫੂਕ ਰਹੇ, ਕਿਹਦਾ ਪੁਤਲਾ ਫੂਕ ਰਹੇ?
ਅਸੀਂ ਮੋਦੀ ਕਾ, ਅਮਿਤ ਸ਼ਾਹ ਕਾ ਪੁਤਲਾ ਫੂਕਦੇ ਆ। ਇੱਕ ਸਾਲ ਹੋ ਚੱਲਿਆ ਸਾਨੂੰ ਬਾਰਡਰਾਂ ਤੇ ਬੈਠਿਆਂ ਨੂੰ। 46 ਦਿਨ ਹੋ ਗਏ ਸਾਡੇ ਪ੍ਰਧਾਨ ਜੀ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਕੋਈ ਸੁਣਦਾ ਨਹੀਂ, ਕੋਈ ਸੁਣਾਈ ਨਹੀਂ ਹੈ। ਇਸ ਕਰਕੇ ਅਸੀਂ ਉਹਦਾ ਪੁਤਲਾ ਫੂਕ ਰਹੇ, ਪਿੰਡਾਂ ਪਿੰਡਾਂ ਪੁਤਲਾ ਫੂਕਾਂਗੇ। ਅਸੀਂ ਏਕਤਾ ਕਾ, ਸਾਡੀ ਯੂਨੀਅਨ ਜਿਹੜੀ ਆ ਬੜੀ ਮਜ਼ਬੂਤੀ ਆ, ਇਸ ਕਰਕੇ ਉਹ ਸਾਡੇ ਨਾਲ ਬਹੁਤ ਧੱਕਾ ਕਰ ਰਹੇ ਆ। ਪੰਜਾਬ ਸਰਕਾਰ ਨਾਲ ਮਿਲੀ ਵੀ ਆ। ਭਗਵੰਤ ਮਾਨ ਰੇਹ ਉਹ ਨਹੀਂ ਦਵਾ ਰਿਹਾ, ਰੇਹ ਸਾਰਾ ਬੰਦ ਕਰ ਦਿਆ ਕਿਸਾਨਾਂ ਦਾ। ਕਿਸਾਨ ਬਹੁਤ ਪਰੇਸ਼ਾਨ ਹੋ ਰਹੇ ਆ। ਇਸ ਕਰਕੇ ਅਸੀਂ ਮੋਦੀ ਦਾ ਪੁਤਲਾ ਫੂਕ ਰਹੇ। ਅਗਰ ਨਾ ਰੇਹ ਦਵਾਇਆ ਸਾਨੂੰ ਯੂਰੀਆ, ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਾਂਗੇ।
ਕਿੱਥੇ ਕਿੱਥੇ ਪੁਤਲਾ ਫੂਕ ਰਹੇ ਅੱਜ?
ਸਾਰੇ ਪਿੰਡਾਂ ਮੇਂ ਫੂਕ ਰਹੇ ਜੀ, ਸਾਰੀ ਜਗ੍ਹਾ ਫੂਕ ਰਹੇ। ਅਗਰ ਡੱਲੇਵਾਲ ਨੂੰ ਕੁਛ ਹੋ ਗਿਆ ਤਾਂ ਅਸੀਂ ਕੁਛ ਨਾ ਕੁਛ ਕਰਕੇ ਦਿਖਾ ਦੇਂਗੇ ਮੋਦੀ ਨੂੰ, ਮੋਦੀ ਕੁਰਸੀ ਵੀ ਹਟਾ ਕੇ ਦਿਖਾ ਦੇਂਗੇ। ਅਸੀਂ ਕਿਸਾਨ, ਸਾਡਾ ਏਕਾ ਬੜਾ ਮਜ਼ਬੂਤ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ, ਸਾਡੀ ਜਿਹੜੀ ਮੰਗਾਂ ਮੰਨੀ ਦੀਆਂ, ਉਹ ਸਾਨੂੰ ਪੂਰੀ ਕਰਕੇ ਦੇ। ਪਹਿਲਾਂ ਕੀ ਮੰਨੀ ਦੀਆਂ, ਉਸੀ ਟਾਈਮ ਨਾ ਮੰਨਦਾ। ਬੇਈਮਾਨ ਆ ਇਹ, ਧੋਖੇਬਾਜ਼ ਆ, ਇਹ ਝੂਠਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਡੱਲੇਵਾਲ ਸਾਹਿਬ ਬੜਾ ਮਰੀਜ਼ ਆ ਹਾਰਟ ਦਾ, ਉਸ ਨੂੰ ਜਲਦੀ ਤੋਂ ਜਲਦੀ ਕੈਂਸਲ ਆ, ਉਹ ਜਲਦੀ ਜਲਦੀ ਮੰਗਾਂ ਮੰਨੇ, ਸਾਡੇ ਪ੍ਰਧਾਨ ਜੀ ਨੂੰ ਜਾਨ ਬਚੇ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸਰਬਜੀਤ ਸਿੰਘ ਧਮੋਲੀ ਜੀ, ਠੀਕ ਹੈ ਜੀ, ਕਿਸਾਨ ਯੂਨੀਅਨ ਸਿੱਧੂਪੁਰ। ਅੱਜ ਸਾਡੇ ਬਾਪੂ ਨੂੰ 70 ਦਿਨ ਹੋ ਗਏ ਨੇ, ਆਪਣਾ 46 ਦਿਨ ਹੋ ਗਏ ਨੇ ਜੀ, 70 ਸਾਲ ਦੀ ਉਮਰ 'ਚ ਕੈਂਸਰ ਹੋਣ ਦੇ ਬਾਵਜੂਦ ਵੀ ਮਰਨ ਵਰਤ 'ਤੇ ਬੈਠੇ ਨੇ, ਠੀਕ ਹੈ ਜੀ। ਮੋਦੀ ਜਾਂ ਕੋਈ ਵੀ ਸਰਕਾਰ ਉਹਨਾਂ ਦੀ ਕੋਈ ਲਾਭ ਨਹੀਂ ਲੈ ਰਹੀ ਹੈ। ਜੇ ਉਹਨਾਂ ਨੂੰ ਕੁਛ ਹੋ ਗਿਆ ਤਾਂ ਕਿਸਾਨ ਸਖਤ ਐਕਸ਼ਨ, ਸੈਂਟਰ ਗੌਰਮੈਂਟ ਚਾਹੇ ਪੰਜਾਬ ਗੌਰਮੈਂਟ ਹੈ, ਦੋਵਾਂ ਦੇ ਖਿਲਾਫ ਸਖਤ ਐਕਸ਼ਨ ਲੈਣਗੇ ਜੀ।